Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਜਿਹੜੀ ਇੱਕ ਸੀਐਮਏ ਦੀ ਰਿਪੋਰਟ ਆ, ਕੈਨੇਡੀਅਨ ਮੈਡੀਕਲ ਐਸੋਸੀਏਸ਼ਨ ਦੀ, ਉਹ ਰਿਪੋਰਟ ਦੇ ਵਿੱਚ ਇਹ ਦੱਸਿਆ ਜਾ ਰਿਹਾ ਕਿ ਕੈਨੇਡਾ ਨੂੰ ਚੰਗਾ ਹੈਲਥ ਕੇਅਰ ਸਿਸਟਮ ਇੱਕ ਜਿਹੜੇ ਪ੍ਰੋਫੈਸ਼ਨਲਸ ਦੀ ਟੀਮ ਤੋਂ ਮਿਲਣ ਦੀ ਲੋੜ ਆ, ਕਿਉਂਕਿ ਇਹਨਾਂ ਦੀਆਂ ਨੀਡਸ ਬਹੁਤ ਕੰਪਲੈਕਸ ਆ। ਰੌਲਾ ਕੀ ਆ, ਉਹਨਾਂ ਨੇ ਜ਼ੋਰ ਦਿੱਤਾ ਖਾਸ ਕਰ ਇਸ ਗੱਲ ਦੇ ਉੱਤੇ ਕੈਨੇਡੀਅਨ ਮੈਡੀਕਲ ਐਸੋਸੀਏਸ਼ਨ ਨੇ ਕਿ ਜਿਹੜਾ ਪਬਲਿਕ ਤੇ ਪ੍ਰਾਈਵੇਟ ਕੇਅਰ ਆ ਦੋਵਾਂ ਤਰ੍ਹਾਂ ਦੀ, ਇਸ ਵੇਲੇ ਚਾਲੀ ਮਿਲੀਅਨ ਦੇ ਕਰੀਬ ਪਾਪੂਲੇਸ਼ਨ ਆ ਕੈਨੇਡਾ ਦੀ ਟੋਟਲ। ਚਾਲੀ ਮਿਲੀਅਨ ਦੇ ਵਿੱਚੋਂ ਜਿਹੜੇ ਛੇ ਤੋਂ ਸੱਤ ਮਿਲੀਅਨ, ਸਾਢੇ ਛੇ ਮਿਲੀਅਨ ਲੋਕਾਂ ਦੇ ਕੋਲੇ ਫੈਮਿਲੀ ਫਿਜ਼ੀਸ਼ੀਅਨ ਹੈ ਨਹੀਂ। ਛੇ ਪੁਆਇੰਟ ਪੰਜ ਮਿਲੀਅਨ ਲੋਕਾਂ ਦੇ ਕੋਲ ਜਿਹੜੇ ਹੈ ਨਹੀਂ ਫੈਮਿਲੀ ਫਿਜ਼ੀਸ਼ੀਅਨ। ਤੁਸੀਂ ਇੱਥੋਂ ਅੰਦਾਜ਼ਾ ਲਾ ਕੇ ਦੇਖੋ ਕਿ ਕਿੰਨੀ ਬੁਰੀ ਹਾਲਤ ਆ ਇੱਥੇ। ਤੇ ਹੁਣ ਉਹ ਰੀਜ਼ਨ ਇੱਕ ਮੁੱਖ ਬਣ ਰਿਹਾ ਜਿਹੜਾ ਐਮਰਜੈਂਸੀ ਡਿਪਾਰਟਮੈਂਟ ਓਵਰ ਕਰਾਊਡਡ ਹੋ ਰਹੇ ਆ। ਗੱਲ ਬੜੀ ਸਿੱਧੀ ਆ ਕਿ ਪ੍ਰਾਇਮਰੀ ਕੇਅਰ ਜਿਹੜੀ ਆ ਉਹ ਬਹੁਤ ਜ਼ਰੂਰੀ ਆ। ਡਾਕਟਰ ਕੈਥਲੀਨ ਰੌਸ ਨੇ, ਸੀਐਮਏ ਦੇ ਪ੍ਰੈਜ਼ੀਡੈਂਟ, ਉਹਨਾਂ ਨੇ ਇਸ ਗੱਲ ਦੇ ਉੱਤੇ ਜ਼ੋਰ ਦਿੱਤਾ ਕਿ ਜਿਹੜੀ ਪ੍ਰਾਇਮਰੀ ਕੇਅਰ ਆ ਇਹ ਫਾਊਂਡੇਸ਼ਨ ਆ ਕੈਨੇਡਾ ਦੇ ਹੈਲਥ ਕੇਅਰ ਸਿਸਟਮ ਦੀ, ਤੇ ਜੇ ਉਹ ਪ੍ਰਾਇਮਰੀ ਕੇਅਰ ਦੇ ਉੱਤੇ ਗੱਲ ਗੜਬੜ ਆ ਤੇ ਫਿਰ ਸਿਸਟਮ ਸਾਰੇ ਦਾ ਸਾਰਾ ਕੋਲੈਪਸ ਹੋ ਰਿਹਾ, ਫੇਲ ਹੋ ਰਿਹਾ। ਜਿਹੜੀ ਕਾਉਂਸਲਿੰਗ ਆ ਜਾਂ ਡਾਈਟੀਸ਼ਨ ਸਰਵਿਸਿਜ਼ ਆ, ਉਹ ਕਹਿੰਦੇ ਟੀਮ ਬੇਸਡ ਕੇਅਰ ਚਾਹੀਦੀ ਹੈ ਜਿਹਦੇ ਵਿੱਚ ਕਾਉਂਸਲਿੰਗ ਹੋਵੇ, ਡਾਈਟੀਸ਼ਨ ਸਰਵਿਸਿਜ਼ ਹੋਣ, ਪੇਸ਼ੈਂਟ ਦੀਆਂ ਨੀਡਸ ਨੂੰ, ਉਹਦੀਆਂ ਲੋੜਾਂ ਨੂੰ ਦੇਖ ਕੇ। ਹੁਣ ਹੋ ਕੀ ਰਿਹਾ ਇਸ ਵੇਲੇ ਬੇਸਿਕਲੀ, ਤੁਸੀਂ ਕਿਤੇ ਐਮਰਜੈਂਸੀ ਦੇ ਵਿੱਚ ਤੁਹਾਨੂੰ ਜਾਣਾ ਪਵੇ, ਲੋਕ ਰੌਲਾ ਇਹ ਪਾ ਰਹੇ ਵੀ ਅਸੀਂ ਕੈਨੇਡਾ ਦੇ ਵਿੱਚ ਉਹ ਸਹੂਲਤਾਂ ਚਾਹੁੰਦੇ ਹਾਂ ਜਿਹੜੀਆਂ ਦੁਨੀਆ ਦੇ ਵਿਕਸਿਤ ਮੁਲਕਾਂ ਦੇ ਵਿੱਚ ਹੋਣੀਆਂ ਚਾਹੀਦੀਆਂ। ਨੌਂ ਇੱਕ ਇੱਕ ਕਾਲ ਕਰੋ, ਉਸੇ ਵੇਲੇ ਤੁਹਾਡੇ ਕੋਲੇ ਸਹਾਇਤਾ ਆ ਜੇ। ਤੁਹਾਨੂੰ ਕੋਈ ਐਮਰਜੈਂਸੀ ਪੈ ਗਈ ਆ, ਤੁਸੀਂ ਐਮਰਜੈਂਸੀ ਡਿਪਾਰਟਮੈਂਟ ਤੇ ਜਾਓ, ਉੱਥੇ ਤੁਹਾਡਾ ਡਾਕਟਰ ਤੁਹਾਨੂੰ ਦੇਖਦਾ ਹੋਵੇ। ਇਹ ਗੱਲ ਠੀਕ ਹੈ ਇੱਥੇ ਤੱਕ, ਪਰ ਹੋ ਨਹੀਂ ਰਿਹਾ ਇੱਦਾਂ। ਪੰਜ ਪੰਜ, ਛੇ ਛੇ, ਸੱਤ ਸੱਤ, ਅੱਠ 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 ਘੰਟੇ ਦੀ ਐਮਰਜੈਂਸੀ ਦੇ ਵਿੱਚ ਵੇਟਿੰਗ ਆ। ਕੀਤਾ ਕੀ ਜਾਵੇ, ਹੋ ਕਿਉਂ ਰਿਹਾ? ਉਹਦਾ ਕਾਰਨ ਜਿਹੜਾ ਇਹਨਾਂ ਨੇ ਨਿਚੋੜ ਇਹ ਕੱਢਿਆ ਵੀ ਕਿਉਂਕਿ ਪੈਂਹਠ ਲੱਖ ਬੰਦੇ ਦੇ ਕੋਲ ਫੈਮਿਲੀ ਫਿਜ਼ੀਸ਼ੀਅਨ ਹੈ ਨਹੀਂ। ਹੁਣ ਫੈਮਿਲੀ ਫਿਜ਼ੀਸ਼ੀਅਨ ਹੈ ਨਹੀਂ ਛੇ ਪੁਆਇੰਟ ਪੰਜ ਮਿਲੀਅਨ ਲੋਕਾਂ ਦੇ ਕੋਲ, ਉਹ ਕੀ ਕਰਨਗੇ? ਜੇ ਕੋਈ ਬੰਦਾ ਬਿਮਾਰ ਹੋਇਆ, ਉਹ ਆਪਣੇ ਫੈਮਿਲੀ ਡਾਕਟਰ ਕੋਲ ਹੀ ਜਾਊਗਾ। ਫੈਮਿਲੀ ਡਾਕਟਰ ਉਹਦਾ ਹੈ ਕੋਈ ਨਹੀਂ, ਉਹ ਕਿੱਥੇ ਜਾਵੇ? ਉਹ ਸਿੱਧਾ ਐਮਰਜੈਂਸੀ ਚਲਿਆ ਜਾਂਦਾ। ਹੋ ਸਕਦਾ ਉਹਦੀ ਲੋੜ ਐਮਰਜੈਂਸੀ ਵਾਲੀ ਨਹੀਂ ਆ, ਬਿਮਾਰੀ ਉਹਨੂੰ ਕੋਈ ਸੁਧਾਰ ਨਹੀਂ ਆ, ਪਰ ਕਿਉਂਕਿ ਉਹਦੇ ਕੋਲੇ ਫੈਮਿਲੀ ਡਾਕਟਰ ਹੈ ਨਹੀਂ, ਉਹ ਜਾਂ ਵਾਕ ਇਨ ਦੇ ਵਿੱਚ ਜਾਂ ਇੱਥੇ ਫਿਰ ਐਮਰਜੈਂਸੀ ਦੇ ਵਿੱਚ ਚਲਿਆ ਜਾਂਦਾ। ਹੁਣ ਐਮਰਜੈਂਸੀ ਦੇ ਵਿੱਚ ਉੱਥੇ ਜਿਹਨੂੰ ਸੱਚੀ ਐਮਰਜੈਂਸੀ ਦੀ ਲੋੜ ਆ, ਉਹ ਉੱਥੇ ਉਹਨੂੰ ਸਰਵਿਸ ਮਿਲ ਨਹੀਂ ਰਹੀ, ਉਹ ਓਵਰ ਕਰਾਊਡਡ ਹੋ ਗਏ ਆ। ਬਹੁਤ ਸਾਰੇ ਲੋਕ ਬਿਨਾਂ ਫੈਮਿਲੀ ਡਾਕਟਰ ਤੋਂ ਉਹ ਜਿਹੜੇ ਨੇ ਵਾਕ ਇਨ ਕਲੀਨਿਕਸ ਦੇ ਵਿੱਚ ਜਾ ਰਹੇ ਆ ਤੇ ਐਮਰਜੈਂਸੀ ਡਿਪਾਰਟਮੈਂਟਸ ਦੇ ਵਿੱਚ ਜਾ ਰਹੇ ਆ, ਜਿੱਥੇ ਕਿ ਜਾ ਕੇ ਉਹਨਾਂ ਦੇ ਵਿੱਚ ਭੀੜ ਬਹੁਤ ਵੱਧ ਚੁੱਕੀ ਹੈ। ਰੈਕਮੈਂਡ ਕੀਤਾ ਸੀਐਮਏ ਨੇ, ਉਹਨਾਂ ਦੀ ਇੱਕ ਬਾਈ ਰੈਕਮੈਂਡੇਸ਼ਨਸ ਨੇ ਜਿਹੜੀ ਉਹਨਾਂ ਨੇ ਦੱਸਿਆ ਕਿ ਇਸ ਕਿਸਮ ਦੇ ਨਾਲ ਇਸ ਸਮੱਸਿਆ ਦਾ ਹੱਲ ਕੀਤਾ ਜਾ ਸਕਦਾ।
ਜਿਹੜੀ ਰਿਪੋਰਟ ਆ, ਉਹ ਇਸ ਗੱਲ ਦੇ ਉੱਤੇ ਜ਼ੋਰ ਦੇ ਰਹੀ ਹੈ ਕਿ ਜਿਹੜਾ ਹੈਲਥ ਸਿਸਟਮ ਆ, ਇਹ ਜਿਹੜੇ ਇਸ ਕਿਸਮ ਦਾ ਨਹੀਂ ਹੋਣਾ ਚਾਹੀਦਾ ਵੀ ਜਿਹੜੇ ਲੋਕ ਪੇ ਕਰ ਸਕਦੇ ਆ ਉਹਨਾਂ ਨੂੰ ਸਪੋਰਟ ਕਰੇ, ਤੇ ਪਰ ਜਿਹੜੀ ਇਕੁਇਟੀ ਆ ਉਹ ਮੇਨਟੇਨ ਹੋਣੀ ਚਾਹੀਦੀ ਆ। ਉਸ ਗੱਲ ਦਾ ਖਿਆਲ ਰੱਖਿਆ ਜਾਣਾ ਚਾਹੀਦਾ, ਕੇਅਰ ਵੈਲਿਊ ਦਾ ਖਿਆਲ ਰੱਖਿਆ ਜਾਣਾ ਚਾਹੀਦਾ। ਕਈ ਵਾਰੀ ਤੁਹਾਡੇ ਕੋਲ ਹੁਣ ਸਿਸਟਮ ਦੇ ਵਿੱਚ ਵਾਰੀ ਨਹੀਂ ਆਉਂਦੀ। ਮੰਨ ਲਓ ਤੁਸੀਂ ਕਿਸੇ ਥਾਂ ਦੇ ਉੱਤੇ ਅਪਾਇੰਟਮੈਂਟ ਆ ਤੁਹਾਡੀ ਸਪੈਸ਼ਲਿਸਟ ਦੇ ਕੋਲ, ਮਹੀਨੇ, ਦੋ ਦੋ ਮਹੀਨੇ, ਤਿੰਨ ਤਿੰਨ ਮਹੀਨੇ ਤੁਹਾਡੀ ਵਾਰੀ ਨਹੀਂ ਆਉਂਦੀ। ਤੁਸੀਂ ਪ੍ਰਾਈਵੇਟ ਚਲੇ ਜਾਓ, ਮਤਲਬ ਕੁਇੱਕ ਵਾਰੀ ਆ ਜਾਂਦੀ। ਜੇ ਮੰਨ ਲਓ ਤੁਸੀਂ ਇੰਸ਼ੋਰੈਂਸ ਆ, ਕੋਈ ਵਿਜ਼ਟਰ ਆਇਆ ਆ, ਉਹਨੇ ਸਪੈਸ਼ਲਿਸਟ ਨੂੰ ਮਿਲਣਾ ਆ ਤੇ ਉਹਦੇ ਕੋਲੇ ਇੰਸ਼ੋਰੈਂਸ ਆ, ਉਹਦੀ ਵਾਰੀ ਜਲਦੀ ਆ ਜਾਂਦੀ ਆ। ਸੋ ਬਰਾਬਰਤਾ ਕਿਤੇ ਨਾ ਕਿਤੇ ਗੜਬੜ ਹੋ ਗਈ ਆ। ਜਿਹੜੀ ਸੀ ਐਮ ਏ ਰਿਕਮੈਂਡ ਕਰ ਰਹੀ ਹੈ ਇਸ ਵੇਲੇ ਕਿ ਇੰਟਰ ਪ੍ਰੋਫੈਸ਼ਨਲ ਜਿਹੜੇ ਪਬਲਿਕਲੀ ਫੰਡਡ ਪ੍ਰਾਈਵੇਟ ਕੇਅਰ ਆ, ਪ੍ਰਾਇਮਰੀ ਕੇਅਰ ਆ, ਉਹ ਬਹੁਤ ਜ਼ਰੂਰੀ ਆ। ਉਹ ਉਹਦੇ ਉੱਤੇ ਜੇਕਰ ਜ਼ੋਰ ਦਿੱਤਾ ਜਾਊਗਾ ਤਾਂ ਅੱਗੇ ਜਾ ਕੇ ਗੱਲਬਾਤ ਬਣ ਸਕਦੀ ਆ। ਤੇ ਦੂਜਾ ਇਹਨਾਂ ਨੇ ਇਹ ਕਿਹਾ ਕਿ ਕੈਨੇਡੀਅਨ ਜਿਹੜੇ ਨੇ ਉਹਨਾਂ ਨੂੰ ਚਾਹੀਦੀਆਂ ਕੁਝ ਹੋਰ ਜਿਹੜੀ ਸਪੈਸ਼ਲਿਟੀ ਕੇਅਰ ਆ, ਕੈਨੇਡੀਅਨਸ ਨੂੰ ਸਪੈਸ਼ਲਿਟੀ ਕੇਅਰ ਦੇ ਲਈ ਜਿਹੜੇ ਦੂਜੇ ਪ੍ਰੋਵਿੰਸਸ ਦੇ ਵਿੱਚ ਅਲਾਓ ਕੀਤਾ ਜਾਣਾ ਚਾਹੀਦਾ, ਜੇ ਉਹਨਾਂ ਦਾ ਪ੍ਰੋਵਿੰਸ ਉਹ ਕਾਸਟ ਕਵਰ ਕਰਦਾ ਆ। ਵੇਟ ਟਾਈਮ ਦੇ ਉੱਤੇ ਅਰਜੈਂਸੀ ਆ। ਜਿੰਨਾ ਲੰਬਾ ਵੇਟ ਟਾਈਮ ਆ ਡਾਇਗਨੋਸਟਿਕ ਟੈਸਟ ਦੇ ਵਿੱਚ ਤੇ ਸਰਜਰੀ ਦੇ ਵਿੱਚ, ਉਹ ਬਹੁਤ ਕਰੂਸ਼ੀਅਲ ਆ। ਖਾਸ ਤੌਰ ਦੇ ਉੱਤੇ ਜਿਹੜੀ ਕੈਨੇਡਾ ਦੀ ਪੋਪੂਲੇਸ਼ਨ ਇਸ ਵੇਲੇ ਏਜਿੰਗ ਆ, ਬਜ਼ੁਰਗ ਹੋ ਰਿਹਾ, ਨੌਜਵਾਨ ਤੇ ਇੱਥੇ ਹੈ ਨਹੀਂ ਗੇ ਜਾਂ ਘੱਟ ਨੇ, ਤਾਂ ਉਹ ਮਤਲਬ ਇੱਕ ਬਿਮਾਰੀ ਜਿਹੜੀ ਹੈ, ਜੇ ਤੁਸੀਂ ਉਹਨੂੰ ਨਹੀਂ ਡਾਇਗਨੋਜ਼ ਕਰੋਗੇ, ਉਹਦੇ ਜਿਹੜੇ ਟੈਸਟ ਨਹੀਂ ਕਰੋਗੇ ਜਾਂ ਉਹਦਾ ਇਲਾਜ ਟਾਈਮ ਤੇ ਨਹੀਂ ਕਰੋਗੇ, ਤੇ ਹੋਊਗਾ ਕੀ, ਉਹ ਬਿਮਾਰੀ ਹੋਰ ਵੱਡੀ ਹੁੰਦੀ ਜਾਊਗੀ। ਇਸ ਕਰਕੇ ਪ੍ਰਾਇਮਰੀ ਪੱਧਰ ਦੇ ਉੱਤੇ ਇਹਦੇ ਉੱਤੇ ਜ਼ੋਰ ਦੇਣ ਦੀ ਲੋੜ ਆ। ਅਗਲੀ ਗੱਲਬਾਤ ਦੋਸਤੋ, ਇੱਕ ਖਬਰ, ਨਿਊਜ਼ੀਲੈਂਡ ਕੋਰਨਰਸ ਨੇ ਇੱਕ ਰਿਪੋਰਟ ਜਾਰੀ ਕੀਤੀ ਹੈ। ਉੱਥੇ ਪਿੱਛੇ ਜੇ ਪਿਛਲੇ ਸਾਲ ਕੁਝ ਮੌਤਾਂ ਹੋਈਆਂ ਸੀ, ਚਾਰ ਮੌਤਾਂ ਹੋਈਆਂ ਸੀ ਇਹਨਾਂ ਦੇ ਸਿਟੀਜ਼ਨ ਦੀਆਂ ਨਿਊਜ਼ੀਲੈਂਡ ਦੇ ਵਿੱਚ। ਚਾਰ ਮੌਤਾਂ ਦਾ ਕਾਰਨ ਮੰਨਿਆ ਜਾ ਰਿਹਾ ਵੀ ਕੋਈ ਕੈਨੇਡਾ ਦੇ ਵਿੱਚ ਅੰਟੈਰੀਓ ਦੇ ਵਿੱਚ ਬੈਠਾ ਇੱਕ ਬੰਦਾ ਜਿਹੜਾ ਲੋਕਾਂ ਨੂੰ ਇਹ ਕਹਿੰਦਾ ਵੀ ਤੁਸੀਂ ਜੇ ਮਰਨਾ ਤਾਂ ਮੇਰੇ ਨਾਲ ਕੰਟੈਕਟ ਕਰੋ, ਮੈਂ ਤੁਹਾਨੂੰ ਮਾਰ ਸਕਦਾ। ਉਸ ਦਵਾਈ ਇੱਕ ਭੇਜਦਾ, ਕੋਈ ਪਾਊਡਰ ਜਿਹੜਾ ਆ ਉਹ ਭੇਜ ਦਿੰਦਾ ਆ, ਉਹ ਉੱਥੇ ਚਲਿਆ ਜਾਂਦਾ ਤੇ ਬੰਦੇ ਲੈ ਕੇ ਮਰ ਜਾਂਦੇ ਆ। ਇਹ ਹੁਣ ਜੇਲ੍ਹ ਦੇ ਅੰਦਰ ਆ ਉਹ, ਕਾਫੀ ਦੇਰ ਦਾ ਮਾਮਲਾ ਇਹ ਐਸੇ ਤਰੀਕੇ ਦੇ ਨਾਲ ਚੱਲ ਰਿਹਾ ਆ ਵੀ ਉਹ ਪੋਇਜ਼ਨਸ ਸਬਸਟੈਂਸ ਵੇਚ ਰਿਹਾ ਆ। ਹੁਣ ਇਹਨਾਂ ਕੇਸਿਸ ਦੇ ਵਿੱਚ ਜਿਹੜੀਆਂ ਡੈਥਸ ਹੋਈਆਂ ਆ, ਉਹ ਇਹਨਾਂ ਪ੍ਰੋਡਕਟ ਦੇ ਨਾਲ ਉਹਦਾ ਸਿੱਧਾ ਸੰਬੰਧ ਮੰਨਿਆ ਜਾ ਰਿਹਾ। ਹੁਣ ਇਹ ਦੁਨੀਆ ਦੇ ਵਿੱਚ ਹੀ ਇਹ ਸਾਰਾ ਕੁਝ ਹੋਇਆ, ਇਕੱਲਾ ਨਿਊਜ਼ੀਲੈਂਡ ਦੇ ਵਿੱਚ ਨਹੀਂ ਹੋਇਆ। ਇੱਥੇ ਮਿਸੀਸਾਗਾ ਦੇ ਵਿੱਚ ਜਿਹੜਾ ਰਹਿੰਦਾ ਸੀ ਇਹ ਕੈਨੀਥ ਲਾ, ਇਹਦੀ ਸ਼ੈਫ ਆ ਉੱਥੇ ਦਾ, ਇਹ ਕਨੀਥ ਲਾ ਇਹਦਾ ਨਾਂ ਆ, ਉਹ ਇਸ ਕੰਮ ਦੇ ਲਈ ਜ਼ਿੰਮੇਵਾਰ।
ਜਿਹੜਾ ਸਭ ਤੋਂ ਯੰਗ ਨੌਜਵਾਨ ਇਹਦੇ ਵਿੱਚ ਮਾਰਿਆ ਗਿਆ ਨਿਊਜ਼ੀਲੈਂਡ ਦੀਆਂ ਚਾਰ ਮੌਤਾਂ ਦੇ ਵਿੱਚ, ਉਹਦੀ ਉਮਰ ਅਠਾਰਾਂ ਸਾਲ ਸੀ, ਯੂਨੀਵਰਸਿਟੀ ਦਾ ਸਟੂਡੈਂਟ ਸੀ ਫਾਈਨਲ ਈਅਰ ਦਾ। ਜਿਹੜੀ ਉਹਦੀ ਰਿਪੋਰਟ ਆਈ ਆ ਹੁਣ, ਉਹਦੇ ਵਿੱਚ ਪਤਾ ਲੱਗਿਆ ਪੁਲਿਸ ਨੇ ਉਹਦੇ ਫੋਨ ਨੂੰ ਐਨਾਲਿਸਿਸ ਕੀਤਾ, ਉੱਥੇ ਜਾ ਕੇ ਪਤਾ ਲੱਗਿਆ ਕਿ ਉਹਦੀ ਡਿਸਕਸ਼ਨ ਹੋਈ ਆ ਇਸ ਚੀਜ਼ ਬਾਰੇ, ਕਨੀਥ ਲਾ ਦੇ ਬਾਰੇ, ਤੇ ਇਹ ਸਾਰਾ ਕੁਛ ਇਹ ਹੈ। ਪਿਛਲੇ ਸਾਲ ਮਾਰਚ ਬਾਰਾਂ ਨੂੰ ਉਹਨੇ ਇੱਕ ਆਨਲਾਈਨ ਆਈਟਮ ਆਰਡਰ ਕੀਤੀ ਹੈ, ਜਿਹਦੇ ਵਿੱਚ ਨਿਊਜ਼ੀਲੈਂਡ ਪੁਲਿਸ ਕਹਿੰਦੀ ਆ ਕਿ ਇਹਦਾ ਕੰਸਰਨ ਸਿੱਧਾ ਹੀ, ਕਨੈਕਸ਼ਨ ਜਿਹੜਾ ਸਿੱਧਾ ਹੀ ਇਹਦੇ ਨਾਲ ਮਿਸਟਰ ਲਾ ਦੇ ਨਾਲ ਆ। ਪੈਕੇਟ ਉਹਨੂੰ ਉਨੱਤੀ ਮਾਰਚ ਨੂੰ ਡਿਲੀਵਰ ਹੁੰਦਾ ਆ ਤੇ ਉਹ ਜਿਹੜਾ ਉਹਦੀ ਬਾਅਦ ਇਹ ਕੁੜੀ ਸੀਗੀ ਨੌਜਵਾਨ, ਤੇ ਬਾਅਦ ਵਿੱਚ ਇਹਦੀ ਅਪ੍ਰੈਲ ਦੇ ਵਿੱਚ ਮੌਤ ਹੋ ਜਾਂਦੀ ਹੈ। ਇੱਕ ਹੋਰ ਇੱਕੀ ਸਾਲਾ ਵਿਅਕਤੀ ਇਸੇ ਤਰੀਕੇ ਨਾਲ ਜੁੜਿਆ, ਉਹਦੇ ਵਿੱਚ ਵੀ ਰਿਪੋਰਟ ਦੱਸੇ ਜਾ ਰਹੇ ਆ ਕਿ ਸੋਲਾਂ ਨਵੰਬਰ ਬਾਈ ਦੇ ਵਿੱਚ ਉਹਨੂੰ, ਇਸ ਕੁੜੀ ਨੂੰ ਵੀ ਪੈਕੇਟ ਡਿਲੀਵਰ ਹੁੰਦਾ ਤੇ ਦੋ ਹਫ਼ਤਿਆਂ ਦੇ ਬਾਅਦ ਉਹ ਪ੍ਰੋਡਕਟ ਦੇ ਨਾਲ ਉਹਦੀ ਮੌਤ ਹੋ ਜਾਂਦੀ ਹੈ। ਚਾਲੀ ਸਾਲਾ ਇੱਕ ਪਰਸਨਲ ਟ੍ਰੇਨਰ ਸੀ, ਉਹਨੇ ਆਰਡਰ ਕੀਤਾ ਇਹ ਪੈਕੇਜ ਲਾ ਦੇ ਕੋਲੋਂ, ਜਿਹੜਾ ਮਿਸੀਸਾਗਾ ਦੇ ਵਿੱਚ ਸ਼ੈਫ ਜਿਹੜਾ ਇਸ ਵੇਲੇ ਜੇਲ੍ਹ ਦੇ ਵਿੱਚ ਹੈ, ਤੇਈ ਜੂਨ ਵੀਹ ਸੌ ਬਾਈ ਨੂੰ, ਤੇ ਉਹਦੇ ਵਿੱਚ ਉਹਨਾਂ ਨੇ ਸਬਸਟੈਂਸ ਆਇਡੈਂਟੀਫਾਈ ਨਹੀਂ ਕੀਤਾ, ਸੰਬੰਧ ਉਹਦਾ ਵੀ ਇਹਦੇ ਨਾਲ ਹੀ ਦੱਸਿਆ ਜਾ ਰਿਹਾ। ਚੌਥਾ ਵਿਅਕਤੀ ਇੱਕ ਇੱਕੀ ਸਾਲਾ ਸਾਈਕੋਲੋਜੀ ਸਟੂਡੈਂਟ ਸੀ, ਉਹਨੇ ਆਈਟਮ ਆਰਡਰ ਕੀਤੀ ਲਾ ਦੀ ਵੈਬਸਾਈਟ ਤੋਂ ਦਸੰਬਰ ਨੌ ਵੀਹ ਸੌ ਇੱਕੀ ਦੇ ਵਿੱਚ ਤੇ ਚੌਦਾਂ ਜਨਵਰੀ ਵੀਹ ਸੌ ਬਾਈ ਦੇ ਵਿੱਚ ਉਹਦੇ ਕੋਲ ਪਹੁੰਚਦੀ ਹੈ ਤੇ ਉਹਦੀ ਮੌਤ ਹੋ ਜਾਂਦੀ ਹੈ। ਹੁਣ ਮਤਲਬ ਇੱਕ ਬੰਦਾ ਇਹ ਕਹਿੰਦਾ ਵੀ ਤੁਸੀਂ ਆਪਣੀ ਜ਼ਿੰਦਗੀ ਤੋਂ ਨਿਰਾਸ਼ ਆ ਜਾਂ ਵੀ ਤੁਹਾਡੀ ਜ਼ਿੰਦਗੀ 'ਚ ਹੈ ਕੁਛ ਨਹੀਂ, ਤੁਸੀਂ ਆਤਮ ਹੱਤਿਆ ਕਰ ਲਈ, ਮੇਰੇ ਕੋਲੋਂ ਸਮਾਨ ਮੰਗਾਓ। ਬੰਦਾ ਮਿਸੀਸਾਗਾ ਦਾ, ਜਿਹਦੀ ਤੁਸੀਂ ਫੋਟੋ ਦੇਖ ਰਹੇ ਆ, ਇਸ ਵੇਲੇ ਜੇਲ੍ਹ ਦੇ ਵਿੱਚ ਆ। ਪੂਰੀ ਦੁਨੀਆ ਦੇ ਵਿੱਚ ਇਹਨੇ ਸਮਾਨ ਵੰਡਿਆ। ਕੈਨੇਡਾ ਦੇ ਵਿੱਚ ਰਹਿੰਦਾ ਸੀ, ਇੱਥੇ ਐਕਟੀਵਿਟੀ ਕਰਦਾ ਸੀ, ਤੇ ਹੁਣ ਉਹ ਕਿਉਂਕਿ ਨਿਊਜ਼ੀਲੈਂਡ ਦੇ ਵਿੱਚ ਮੌਤ ਹੋਈ ਆ ਤੇ ਉਹ ਬੰਦਾ ਤਾਂ ਨਿਊਜ਼ੀਲੈਂਡ ਤੋਂ ਬਾਹਰ ਬੈਠਾ ਆ, ਸੋ ਉਸ ਮਾਮਲੇ ਦੇ ਵਿੱਚ ਵੀ ਜਿਹੜੀਆਂ ਅਦਾਲਤੀ ਕਾਰਵਾਈ ਦੇ ਵਿੱਚ ਦਿੱਕਤ ਆ, ਉਹਦੇ ਉੱਤੇ ਕਾਰਵਾਈ ਹੋ ਸਕਦੀ ਹੈ ਜਾਂ ਨਹੀਂ ਹੋ ਸਕਦੀ। ਸੋ ਇਹ ਬੜਾ ਟੇਢਾ ਮਾਮਲਾ ਇੱਕ ਸਾਹਮਣੇ ਆਇਆ। ਉੱਨੀ ਸੌ ਸੱਤਰ ਇਕਹੱਤਰ ਦੇ ਵਿੱਚ ਇਹਦਾ ਜਨਮ ਹੁੰਦਾ ਆ, ਜਿਹੜਾ ਉਹ ਜਿਹੜਾ ਆ ਇਹ ਜਿਹੜਾ ਇਹ ਇਸ ਮਾਮਲੇ ਦੇ ਵਿੱਚ ਹੁਣ ਪਿਛਲੇ ਸਮੇਂ ਦੇ ਵਿੱਚ ਫੜਿਆ ਗਿਆ। ਅਗਲੀ ਕਾਰਵਾਈ ਜਿਹੜੀ ਆ ਉਹ ਹੋ ਰਹੀ ਹੈ। ਇੱਕ ਹੋਰ ਗੱਲਬਾਤ ਦੋਸਤੋ ਜਿਹੜੀ ਤੁਹਾਡੇ ਨਾਲ ਅਸੀਂ ਸਾਂਝੀ ਕਰਨੀ ਹੈ, ਜਿੱਥੇ ਇਹ ਨਿਊਜ਼ੀਲੈਂਡ ਦੇ ਵਿੱਚ ਹੋਈਆਂ ਮੌਤਾਂ ਦਾ ਮਾਮਲਾ ਤੇ ਉਹ ਤੁਹਾਡੇ ਨਾਲ ਸਾਂਝਾ ਕੀਤਾ, ਜਿਹੜੀ ਕਾਰਾਂ ਦੀ ਚੋਰੀ ਆ ਉਹ ਰੁਕਣ ਦਾ ਨਾਂ ਨਹੀਂ ਲੈ ਰਹੀ ਕੈਨੇਡਾ ਦੇ ਵਿੱਚ। ਮਤਲਬ ਇੰਨੀਆਂ ਜ਼ਿਆਦਾ ਕਾਰਾਂ, ਇੰਨੀਆਂ ਜ਼ਿਆਦਾ ਖਬਰਾਂ ਹੋ ਚੁੱਕੀਆਂ, ਇੰਨੀਆਂ ਜ਼ਿਆਦਾ ਸਰਕਾਰ ਨੂੰ ਦੱਸ ਚੁੱਕੇ ਆ, ਇੰਨਾ ਜ਼ਿਆਦਾ ਵਿਰੋਧੀ ਧਿਰ ਮਜ਼ਾਕ ਉਡਾ ਚੁੱਕੀ ਹੈ ਸਾਰੇ ਕੁਛ ਦਾ, ਪਰ ਕਾਰਾਂ ਦੀ ਚੋਰੀ ਹਜੇ ਵੀ ਕੈਨੇਡਾ ਦੇ ਵਿੱਚ ਰੁਕ ਨਹੀਂ ਰਹੀ। ਇੱਕ ਤਰੀਕੇ ਦੇ ਨਾਲ ਮਹਾਮਾਰੀ ਫੈਲੀ ਹੈ ਕਾਰਾਂ ਦੀ ਚੋਰੀ ਦੀ, ਐਪੀਡੈਮਿਕਸ ਆਫ ਸਟੋਲਨ ਵਹੀਕਲ ਦੱਸਿਆ ਜਾ ਰਿਹਾ। ਬਹੁਤ ਸਾਰੇ ਕੈਨੇਡੀਅਨ ਜਿਹੜੇ ਆ ਉਹ ਆਪਣੀਆਂ ਕਾਰਾਂ ਨੂੰ ਪ੍ਰੋਟੈਕਟ ਕਰਨ ਦੇ ਲਈ, ਮਤਲਬ ਪ੍ਰੋਟੈਕਟ ਕਰ ਰਹੇ ਆ, ਪਰ ਕਾਰਾਂ ਦੀ ਚੋਰੀ ਜਿਹੜੀ ਆ ਉਹ ਵੱਧ ਰਹੀ ਆ ਤੇ ਫੈਲ ਰਹੀ ਆ ਇਹ ਬਿਮਾਰੀ ਬਹੁਤ ਤੇਜ਼ੀ ਦੇ ਨਾਲ। ਪਿਛਲੇ ਸਾਲਾਂ ਦੇ ਵਿੱਚ ਜਿਹੜਾ ਇਹ ਕ੍ਰਾਈਮ ਆ ਇਹਦੇ ਵਿੱਚ ਵਾਧਾ ਹੋਇਆ। ਕਾਰ ਥੈਫਟ ਚੌਵੀ ਪਰਸੈਂਟ ਪੂਰੇ ਦੇਸ਼ ਦੇ ਵਿੱਚ ਜਿਹੜੇ ਚੌਵੀ ਪਰਸੈਂਟ ਤੱਕ ਦੱਸੇ ਗਏ ਆ ਕਿ ਇਹ ਵੱਧ ਕੇ ਇੱਥੇ ਤੱਕ ਚਲੇ ਜਾਏ ਚਲੇ ਗਏ। ਜਿਹੜੀ ਨਿਊਯਾਰਕ ਟਾਈਮ ਦੀ ਰਿਪੋਰਟ ਆ, ਕੈਨੇਡਾ ਦੇ ਵਿੱਚ ਟੋਰਾਂਟੋ ਆ ਲਾਰਜੈਸਟ ਸਿਟੀ ਆ, ਜਿੱਥੇ ਇੱਕ ਸੌ ਪੰਜਾਹ ਪਰਸੈਂਟ ਪਿਛਲੇ ਛੇ ਸਾਲਾਂ ਦੇ ਵਿੱਚ ਕਾਰਾਂ ਦੀ ਚੋਰੀ ਦੇ ਵਿੱਚ ਵਾਧਾ ਹੋਇਆ। ਹੁਣ ਜਿਹੜੀਆਂ ਕਾਰਾਂ ਨੇ, ਇਹ ਕਿਉਂ ਇੱਕ ਏਡਾ ਵੱਡਾ ਕ੍ਰਾਈਮ ਬਣਦਾ ਜਾ ਰਿਹਾ, ਇਹ ਬਹੁਤ ਵੱਡਾ ਸਵਾਲ ਆ। ਇੱਥੇ ਇਹ ਨੰਬਰ ਹੁਣੀ ਰੀਸੈਂਟਲੀ ਇਹਨਾਂ ਨੇ ਜਾਰੀ ਕੀਤੇ ਆ, ਨੰਬਰ ਵੱਧ ਰਿਹਾ। ਇੱਕ ਲੱਖ ਪੰਜ ਹਜ਼ਾਰ ਤੋਂ ਜ਼ਿਆਦਾ ਕਾਰਾਂ ਜਿਹੜੀਆਂ ਚੋਰੀ ਹੋਈਆਂ ਕੈਨੇਡਾ ਦੇ ਵਿੱਚ ਵੀਹ ਸੌ ਬਾਈ ਤੋਂ ਲੈ ਕੇ ਬਾਅਦ ਦੇ ਵਿੱਚ, ਜਿਹੜੀ ਇੰਸ਼ੋਰੈਂਸ ਬਿਊਰੋ ਆਫ ਕੈਨੇਡਾ ਆ ਉਹਦੇ ਦੱਸਣ ਦੇ ਅਨੁਸਾਰ। ਤੇ ਇਹਨੂੰ ਟਰਾਂਸਲੇਟ ਕਰਦੇ ਆ, ਪੰਜ ਮਿੰਟ ਵਿੱਚ ਇੱਕ ਕਾਰ, ਮਤਲਬ ਜੇ ਤੁਸੀਂ ਇਹ ਦੇਖ ਲਓ ਵੀ ਇੱਕ ਲੱਖ ਪੰਜ ਹਜ਼ਾਰ ਦੇ ਕਰੀਬ ਕਾਰਾਂ ਬਾਈ ਤੋਂ ਲੈ ਕੇ ਹੁਣ ਤੱਕ ਚੋਰੀ ਹੋਈਆਂ, ਇਹਦਾ ਮਤਲਬ ਹਰ ਪੰਜ ਮਿੰਟ ਦੇ ਵਿੱਚ ਇੱਕ ਕਾਰ ਕੈਨੇਡਾ ਦੇ ਵਿੱਚ ਚੋਰੀ ਹੋ ਰਹੀ ਹੈ। ਸੋ ਇਹ ਇੰਸਟੀਚਿਊਟ ਆਫ ਜਿਹੜੀ ਇੰਸ਼ੋਰੈਂਸ ਬਿਊਰੋ ਆਫ ਕੈਨੇਡਾ ਆ, ਉਹ ਇਹ ਗੱਲਬਾਤ ਦੱਸ ਰਹੀ ਹੈ, ਉਹਨਾਂ ਤੋਂ ਇਹ ਅੰਕੜੇ ਇਹਨਾਂ ਦੇ ਸਾਹਮਣੇ ਆ ਰਹੇ ਆ। ਸੋ ਇੱਕ ਕੱਲਾ ਇੱਥੇ ਹੀ ਨਹੀਂ, ਫਰਵਰੀ ਵੀਹ ਸੌ ਚੌਵੀ ਤੋਂ ਲੈ ਕੇ ਪੰਦਰਾਂ ਸੌ ਵਹੀਕਲ ਜਿਹੜੇ ਆ ਉਹ ਕੈਨੇਡਾ ਦੇ ਵਿੱਚ ਚੋਰੀ ਹੋਏ ਆ, ਡਿਟੈਕਟ ਕੀਤੇ ਗਏ ਆ ਪੂਰੀ ਦੁਨੀਆ ਦੇ ਵਿੱਚ। ਇੰਟਰਪੋਲ ਦੇ ਨਾਲ ਗੱਲਬਾਤ ਕਰਕੇ ਇਹ ਚੋਰੀ ਦੇ ਵਹੀਕਲ ਜਿਹੜੇ ਉੱਥੋਂ ਦੇਖੇ ਗਏ ਆ ਤੇ ਜਿਹੜਾ ਇਹਨਾਂ ਨੂੰ ਹੁਣ ਇਸ ਤਰੀਕੇ ਦੇ ਨਾਲ ਲੱਭਿਆ ਜਾ ਰਿਹਾ। ਇੰਟਰਨੈਸ਼ਨਲ ਪੁਲਿਸਿੰਗ ਇਹਦੇ ਉੱਤੇ ਕੰਮ ਕਰ ਰਹੀ ਹੈ। ਜਿਹੜੇ ਬਹੁਤੇ ਵਹੀਕਲ ਆ ਉਹ ਦੱਸਿਆ ਜਾ ਰਿਹਾ ਕਿ ਦੂਜੇ ਦੇਸ਼ਾਂ ਦੇ ਵਿੱਚ ਨੇ, ਪੋਰਟਸ ਐਂਟਰੀ ਜਿਹੜੀਆਂ ਨੇ ਉੱਥੋਂ ਇੱਧਰ ਉੱਧਰ ਜਾ ਰਹੇ ਆ। ਇਹਦੇ ਬਾਰੇ ਵੀ ਬਹੁਤ ਵਾਰੀ ਗੱਲਬਾਤ ਪਹਿਲਾਂ ਵੀ ਹੋ ਚੁੱਕੀ ਹੈ। ਜਿਹੜਾ ਇਹ ਇਹਨਾਂ ਦੇ ਵਿੱਚ ਇੱਕ, ਔਰ ਇਹ ਇਕੱਲਾ ਦੇਖੋ ਕਾਰਾਂ ਦੀ ਚੋਰੀ ਇਕੱਲੇ ਕੈਨੇਡਾ ਦੇ ਵਿੱਚ ਨਹੀਂ ਵਧੀ, ਅਮਰੀਕਾ ਦੇ ਵਿੱਚ ਵੀ ਵਧੀ ਆ, ਯੂਕੇ ਦੇ ਵਿੱਚ ਵੀ ਵਧੀ ਆ। ਇਹਨਾਂ ਦੇ ਵਿੱਚ ਵਾਧਾ ਹੋਇਆ ਕੋਵਿਡ ਨਾਈਨਟੀਨ ਤੋਂ ਬਾਅਦ ਬਹੁਤ ਵੱਡਾ ਵਾਧਾ ਹੋਇਆ। ਕੈਨੇਡਾ ਦੇ ਵਿੱਚ ਦੋ ਸੌ ਬਾਹਠ ਪੁਆਇੰਟ ਪੰਜ ਜਿਹੜੇ ਆ ਉਹ ਲੱਖ ਬੰਦੇ ਦੇ ਪਿੱਛੇ ਇਹ ਕਾਰਾਂ ਦੀ ਚੋਰੀ ਦਾ ਰੇਟ ਆ। ਇੰਗਲੈਂਡ ਦੇ ਵਿੱਚ ਦੋ ਸੌ ਵੀਹ ਆ ਲੱਖ ਬੰਦੇ ਦੇ ਪਿੱਛੇ। ਸੋ ਕੈਨੇਡਾ ਦੇ ਵਿੱਚ ਇਹ ਸਭ ਤੋਂ ਬੈਡ ਕਿਉਂ ਆ ਜਾਂ ਇੰਨੀ ਮਾੜੀ ਕਿਉਂ ਆ? ਕੈਨੇਡਾ ਦੇ ਵਿੱਚ ਜਿਹੜੀ ਪਾਪੂਲੇਸ਼ਨ ਆ ਉਹ ਵੱਖਰੇ ਤਰ੍ਹਾਂ ਦੀ ਆ, ਜਿਹੜੀ ਜਿਹੜੀ ਮਤਲਬ ਇਹਨੂੰ ਕਰਨ ਦੀ ਲੋੜ ਆ ਕੈਨੇਡਾ, ਕਿਉਂਕਿ ਮਸਲਾ ਇਹ ਆ ਕਿ ਦੇਸ਼ ਕਿੰਨਾ ਛੋਟਾ ਆ ਉਹਦਾ ਜਾਂ ਕਿੰਨਾ ਵੱਡਾ ਆ, ਉਹਦਾ ਖੇਤਰਫਲ ਕੀ ਆ, ਉੱਥੇ ਲੋਕ ਕਿੰਨੇ ਆ। ਅਮਰੀਕਾ ਤੇ ਜਿਹੜਾ ਯੂਕੇ ਦਾ ਇਹਦੇ ਨਾਲ ਇਸ ਤਰੀਕੇ ਨਾਲ ਮੁਕਾਬਲਾ ਕਰਕੇ ਦੇਖਿਆ ਜਾ ਰਿਹਾ। ਸੋ ਇਹ ਵੀ ਆ ਕਿ ਕੋਵਿਡ ਪੈਂਡੈਮਿਕ ਦੇ ਵਿੱਚ ਇੱਕ ਖਾਸ ਤੌਰ ਦੇ ਉੱਤੇ ਇਹਦਾ ਰੋਲ ਸੀਗਾ ਕੋਵਿਡ ਪੈਂਡੈਮਿਕ ਦੇ ਵਿੱਚ, ਕਿਉਂਕਿ ਪਿੱਛੋਂ ਸਪਲਾਈ ਬੰਦ ਹੋ ਗਈ ਤੇ ਹੋਰ ਚੋਰੀਆਂ ਚਾਰੀਆਂ ਵਧੀਆਂ, ਉਸੇ ਚੱਕਰ ਦੇ ਵਿੱਚ ਇਹ ਵੱਧ ਗਿਆ। ਪਰ ਇਹ ਸੰਕਟ ਜਿਹੜਾ ਬਹੁਤ ਵੱਡਾ ਆ। ਸਲਾਹ ਇਹੀ ਆ, ਪੁਲਿਸ ਵਾਲੇ ਕਹਿੰਦੇ ਵੀ ਆਪਣਾ ਬਚਾਅ ਆਪ ਕਰੋ, ਵੀ ਕੋਸ਼ਿਸ਼ ਕਰੋ ਗਰਾਜ ਦੇ ਅੰਦਰ ਪਾਰਕ ਕਰੋ, ਜਿਹੜਾ ਵਹੀਕਲ ਆ ਉਹਨੂੰ ਕੋਸ਼ਿਸ਼ ਕਰੋ ਵੀ ਉਹਦੇ ਅੰਦਰ ਹੋਵੇ। ਦੂਜਾ ਜਿਹੜਾ ਮਤਲਬ ਇੱਕ ਜਿਹੜੇ ਦੂਜੇ ਦੇ ਨਾਲ ਕਾਰਾਂ ਨੂੰ ਪਾਰਕ ਕਰੋ, ਲਾਈਟ ਦੇ ਵਿੱਚ ਪਾਰਕ ਕਰੋ। ਜੇ ਗਰਾਜ ਹੈ ਨਹੀਂ ਗਾ ਤਾਂ ਇਹਨੂੰ ਕਿਸੇ ਹੋਰ ਤਰੀਕੇ ਦੇ ਨਾਲ ਤੁਸੀਂ ਦੇਖ ਸਕਦੇ ਆ, ਉੱਥੇ ਪਾਰਕ ਕਰ ਸਕਦੇ ਆ। ਅਤੇ ਜਿਹੜੀ ਆਫਟਰ ਮਾਰਕੀਟ ਟਰੈਕਿੰਗ ਡਿਵਾਈਸਸ ਨੇ, ਉਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਯੂਜ਼ ਕੀਤਾ ਜਾਵੇ। ਏਅਰ ਟੈਗਸ ਨੇ, ਉਹਨਾਂ ਨੂੰ ਯੂਜ਼ ਕਰ ਲਓ, ਜਾਂ ਕੋਈ ਜਿਹੜਾ ਫਿਜ਼ੀਕਲ ਉਹਦੇ ਉੱਤੇ ਲੌਕ ਆ ਉਹਨੂੰ ਲਾਇਆ ਜਾਵੇ, ਉਹ ਸਟੀਅਰਿੰਗ ਵੀਲ ਦੇ ਵਿੱਚ ਡੰਡਾ ਜਾਂ ਫਸਾਇਆ ਜਾਵੇ, ਉਹਨੂੰ ਦੂਜਾ ਲੌਕ ਲਾਇਆ ਜਾਵੇ। ਇਸ ਤਰੀਕੇ ਦੇ ਨਾਲ ਜਿਹੜਾ ਇਹਨੂੰ ਇੰਜਨ ਕੰਟਰੋਲ ਜਿਹੜਾ ਮੋਡਿਊਲ ਨੇ, ਈ ਸੀ ਐਮ ਆ, ਪੋਰਟ ਲੌਕ ਆ, ਉਹਨੂੰ ਇੰਸਟਾਲ ਕੀਤਾ ਜਾਵੇ। ਮੋਸ਼ਨ ਡਿਟੈਕਸ਼ਨ ਲਾਈਟਸ ਬਾਹਰ ਡਿਟਾ ਇੰਸਟਾਲ ਕਰ ਲਓ ਵੀ ਕੋਈ ਬੰਦਾ ਆਵੇ ਉਸ ਵੇਲੇ ਪਤਾ ਲੱਗ ਜਾਵੇ। ਸੋ ਜਿਹੜੇ ਜਿਹੜੇ ਉਹ ਨੇ ਉਹ ਉੱਥੇ ਆਉਂਦੇ ਆ ਚੋਰੀ ਕਰਨ ਤੇ ਵਾਰ-ਵਾਰ ਆਉਂਦੇ ਆ। ਸੋ ਇਸ ਗੱਲ ਤੋਂ ਵੀ ਬਚਾਅ ਰੱਖਿਆ ਜਾਵੇ। ਸਟੀਅਰਿੰਗ ਵੀਲ ਲੌਕ ਲਾ ਲਓ, ਜਿੱਦਾਂ ਕਲੱਬ ਆ ਜਾਂ ਦੂਜੀਆਂ ਚੀਜ਼ਾਂ ਆ, ਨੇਬਰਹੁੱਡ ਵਾਚ ਜਿਹੜੀ ਆ ਉਹ ਵੀ ਹੋ ਸਕਦੀ ਆ। ਪਰ ਬਾਵਜੂਦ ਸਾਰੀਆਂ ਗੱਲਾਂ ਦੇ ਜਿਹੜੀ ਆ ਇਹ ਕਾਰਾਂ ਦੀ ਚੋਰੀ ਰੁਕਣ ਦਾ ਨਾਂ ਨਹੀਂ ਲੈ ਰਹੀ। ਅਗਲੀ ਗੱਲਬਾਤ ਦੋਸਤੋ ਹਲਾਲ ਮੀਟ ਬਾਰੇ ਆ। ਹਲਾਲ ਮੀਟ ਦੀ ਵਰਤੋਂ ਦੁਨੀਆ ਦੇ ਵਿੱਚ ਵੱਧ ਰਹੀ ਆ। ਜ਼ਿਆਦਾ ਕੈਨੇਡੀਅਨ ਰੈਸਟੋਰੈਂਟਸ ਇਸ ਵੇਲੇ ਹਲਾਲ ਸਰਟੀਫਾਈਡ ਮੀਟ ਨੂੰ ਆਪਣੇ ਮੈਨਿਊ ਦੇ ਵਿੱਚ ਐਡ ਕਰ ਰਹੇ ਆ, ਕਿਉਂਕਿ ਜਿਹੜੇ ਮੁਸਲਿਮਸ ਨੇ ਉਹ ਇਸ ਇਹ ਉਹਨਾਂ ਦੇ ਲਈ ਹੁੰਦਾ ਆ। ਅਤੇ ਉਹ ਦੱਸਿਆ ਜਾ ਰਿਹਾ ਕਿ ਗਲੋਬਲ ਮਾਰਕੀਟ ਜਿਹੜੀ ਆ ਤਿੰਨ ਪੁਆਇੰਟ ਤਿੰਨ ਟ੍ਰਿਲੀਅਨ ਦੀ ਦੱਸੀ ਜਾ ਰਹੀ ਆ ਹਲਾਲ ਦੀ। ਹਲਾਲ ਦੀਆਂ ਰਿਕੁਆਇਰ, ਹਲਾਲ ਹੁੰਦਾ ਕੀ ਆ ਅਸਲ ਦੇ ਵਿੱਚ? ਮਤਲਬ ਪਰਮਿਟਡ ਜਾਂ ਇੱਦਾਂ ਕਹਿ ਲਓ ਕਿ ਜਿਹੜਾ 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 ਮਤਲਬ ਜਾਇਜ਼ ਹੁੰਦਾ। ਹਲਾਲ ਮੀਨਿੰਗ ਪਰਮਿਟਡ, ਅਰੇਬਿਕ ਦਾ ਇਹ ਸ਼ਬਦ ਆ। ਅਤੇ ਉਹ ਮਤਲਬ ਜਦੋਂ ਉਹਨੂੰ ਤੁਸੀਂ ਉਹਨੂੰ ਮਾਰਨਾ ਆ ਜਾਨਵਰ ਨੂੰ, ਤਾਂ ਉਹਦੇ ਵਿੱਚ ਕੁਛ ਰਿਲੀਜੀਅਸ ਪ੍ਰੈਕਟਿਸਿਸ ਕੀਤੀਆਂ ਜਾਣ, ਫਿਰ ਉਹਨੂੰ ਕਿਹਾ ਜਾਂਦਾ ਕਿ ਇਹ ਮੀਟ ਜਿਹੜੀ ਸਰਟੀਫਿਕੇਸ਼ਨ ਉਹਨੂੰ ਦਿੱਤੀ ਜਾਂਦੀ ਵੀ ਹਲਾਲ ਮੀਟ ਆ। ਵੀ ਉਹਨੂੰ ਮਾਰਨ ਲੱਗੇ ਜਾਂ ਉਹਨੂੰ ਜਿੱਦਾਂ ਵੱਢਣਾ ਆ, ਉਹਨੂੰ ਉਸ ਵੇਲੇ ਕੀ ਕੀਤਾ ਜਾਣਾ ਜਾਂ ਕਿਹੜੇ ਤਰੀਕੇ ਨਾਲ ਉਹਨੂੰ ਵੱਢਿਆ ਜਾਣਾ, ਕੀ ਉਦੋਂ ਕੀਤਾ ਜਾਣਾ, ਉਹ ਜੇਕਰ ਇਸਲਾਮ ਦੇ ਹਿਸਾਬ ਨਾਲ ਹੁੰਦਾ ਤਾਂ ਉਹਨੂੰ ਫਿਰ ਹਲਾਲ ਕਹਿ ਦਿੰਦੇ ਆ। ਰੈਸਟੋਰੈਂਟਸ ਜਿਹੜੇ ਬਹੁਤ ਸਾਰੇ ਨੇ ਉਹ ਸਵਿਚ ਕਰਕੇ ਹਲਾਲ ਮੀਟ ਵੱਲ ਨੂੰ, ਬੈਟਰ ਫੂਡ ਕੁਆਲਿਟੀ ਦੇ ਲਈ, ਅਤੇ ਜ਼ਿਆਦਾ ਲੋਕ ਉਹਦੇ ਪਾਸੇ ਅਟਰੈਕਟ ਆ ਰਹੇ। ਨਾ ਸਿਰਫ ਜਿਹੜੇ ਇਸਲਾਮ ਨੂੰ ਮੰਨਣ ਵਾਲੇ, ਦੂਜੇ ਲੋਕਾਂ ਦੇ ਵਿੱਚ ਵੀ ਇਹ ਬਹੁਤ ਜ਼ਿਆਦਾ ਉਹ ਪਪੂਲਰ ਹੋ ਰਿਹਾ। ਹਲਾਲ ਆਪਸ਼ਨਸ ਬਹੁਤ ਨੇ ਰੈਸਟੋਰੈਂਟਸ ਦੇ ਵਿੱਚ। ਕਸਟਮਰਸ ਜਿਹੜੇ ਮੁਸਲਿਮਸ ਨੇ ਜਾਂ ਉਹ ਮਤਲਬ ਕਿ ਜਿਹੜਾ ਉਹ ਇੱਧਰਲੇ ਪਾਸੇ ਐਡੀਸ਼ਨਲ ਆ ਜਾਂਦੇ ਆ, ਪ੍ਰਾਈਸ ਦੇ ਵਿੱਚ ਬਹੁਤਾ ਫਰਕ ਨਹੀਂ ਪੈਂਦਾ। ਕੰਜ਼ਿਊਮਰ ਦੀ ਡਿਮਾਂਡ ਬਹੁਤ ਆ। ਹਲਾਲ ਫੂਡ ਦੀ ਡਿਮਾਂਡ ਪੂਰੀ ਦੁਨੀਆ ਦੇ ਵਿੱਚ ਇਸ ਵੇਲੇ ਵੱਧ ਰਹੀ ਹੈ, ਸਿਰਫ ਮੁਸਲਿਮ ਦੇ ਵਿੱਚ ਨਹੀਂ, ਨਾਨ ਮੁਸਲਿਮਸ ਦੇ ਵਿੱਚ ਵੀ। ਤੇ ਇਹ ਵੀਹ ਪਰਸੈਂਟ ਐਨੂਅਲੀ ਗਰੋ ਕਰ ਰਹੀ ਹੈ ਮਾਰਕੀਟ। ਤੁਸੀਂ ਅੰਦਾਜ਼ਾ ਲਾ ਕੇ ਦੇਖੋ, ਜਿਹੜੀਆਂ ਵੱਡੀਆਂ ਚੇਨਸ ਨੇ ਜਿਵੇਂ ਕੇ ਐਫ ਸੀ ਆ ਜਾਂ ਪੋਪੇਜ਼ ਆ ਜਾਂ ਇਹ ਮੈਰੀ ਬਰਾਊਨਸ ਆ, ਉਹਨਾਂ ਨੇ ਵੀ ਹਲਾਲ ਮੀਟ ਆਫਰ ਕਰਨਾ ਸ਼ੁਰੂ ਕਰ ਦਿੱਤਾ ਆਪਣੀਆਂ ਕੁਛ ਲੋਕੇਸ਼ਨਸ ਤੇ, ਹਾਲਾਂਕਿ ਬੈਕਲੈਸ਼ ਵੀ ਹੋਇਆ ਉਹਨਾਂ ਦਾ। ਹੁਣ ਟੇਸਟ ਦੇ ਵਿੱਚ ਉਹਦੇ 'ਚ ਕੋਈ ਫਰਕ ਨਹੀਂ। ਐਕਸਪਰਟ ਕਹਿੰਦੇ ਆ ਵੀ ਜਿਹੜਾ ਹਲਾਲ ਮੀਟ ਆ ਉਹ ਟੇਸਟ ਬਿਲਕੁਲ ਉੱਦਾਂ ਹੀ ਆ ਜਿੱਦਾਂ ਨਾਨ ਹਲਾਲ ਮੀਟ ਆ, ਤੇ ਇਹ ਕੰਜ਼ਿਊਮਰ ਦੇ ਲਈ ਇੱਕ ਆਪਸ਼ਨ ਹੈਗੀ ਆ। ਦੂਜਾ ਅਵੇਲੇਬਿਲਟੀ ਆ। ਹਲਾਲ ਫੂਡ ਜਿਹੜਾ ਆ ਉਹ ਸਿਗਨੀਫੀਕੈਂਟਲੀ ਇੰਪਰੂਵ ਹੋਇਆ ਆ, ਜਾਂ ਮੁਸਲਿਮਸ ਜਿਹੜੇ ਆ ਉਹਨਾਂ ਨੂੰ ਸੂਟੇਬਲ ਲੱਗਦੀਆਂ ਡਾਈਨਿੰਗ ਆਪਸ਼ਨਸ ਜਿਹੜੀਆਂ ਹੈਗੀਆਂ। ਮਾਰਕੀਟ ਬਹੁਤ ਗਰੋ ਗਰੋ ਹੋ ਰਹੀ ਹੈ ਇਹ ਇਹ ਆਪਣੇ ਆਪ ਦੇ ਵਿੱਚ, ਤੇ ਇਹਦੇ ਕਈ ਪੱਖ ਨੇ ਜਿਹੜੀ, ਕਿਉਂਕਿ ਮੁਸਲਿਮ ਪੋਪੂਲੇਸ਼ਨ ਗਰੋ ਕਰ ਰਹੀ ਹੈ, ਉਸੇ ਤਰੀਕੇ ਦੇ ਨਾਲ ਇਹ ਵੀ ਜਿਹੜੀਆਂ ਹਲਾਲ ਆਪਸ਼ਨਸ ਨੇ, ਈਵਨ ਹਲਾਲ ਮੀਟ ਹੀ ਨਹੀਂ ਸਗੋਂ ਹਲਾਲ ਜਿਹੜੀਆਂ ਮੌਰਗੇਜਸ ਨੇ ਉਹ ਵੀ ਬਹੁਤ ਪਪੂਲਰ ਹੁੰਦੀਆਂ, ਕਿਉਂਕਿ ਇਸਲਾਮ ਦੇ ਵਿੱਚ ਮਨਾਹੀ ਹੈ ਕਿ ਤੁਸੀਂ ਵਿਆਜ ਲੈ ਦੇ ਨਹੀਂ ਸਕਦੇ, ਤੇ ਫਿਰ ਜਿਹੜੀ ਹਲਾਲ ਮੌਰਗੇਜ ਆ ਉਹ ਵੀ ਹੁੰਦੀ ਆ ਕਿ ਜਿਹਦੇ ਵਿੱਚ ਵਿਆਜ ਨਹੀਂ ਹੁੰਦਾ। ਉਹਦੀ ਮਤਲਬ ਗੱਲ ਤੇ ਉਹੀ ਹੁੰਦੀ ਆ, ਪਰ ਉਹਦੀ ਕੀਮਤ ਦੇ ਵਿੱਚ ਕਿਸੇ ਤਰ੍ਹਾਂ ਉਹਨੂੰ ਐਡ ਕਰ ਲੈਂਦੇ ਆ ਵੀ ਤੁਸੀਂ ਖਰੀਦ ਲਿਆ ਜਾਂ ਉਹਨੂੰ ਕਰ ਰਹੇ ਆ, ਵਿਆਜ ਉਹਦੇ ਵਿੱਚ ਨਹੀਂ ਹੁੰਦਾ ਹਲਾਲ ਮੌਰਗੇਜ। ਸੋ ਇਹ ਕਨਸੈਪਟ ਪਤਾ ਨਹੀਂ ਕਿਉਂ ਪਰ ਦੁਨੀਆ ਦੇ ਵਿੱਚ ਮੁਸਲਿਮ ਪੋਪੂਲੇਸ਼ਨ ਵੱਧ ਰਹੀ ਹੈ, ਜਿਹੜੇ ਨਾਨ ਮੁਸਲਿਮਸ ਨੇ ਉਹਨਾਂ ਦੇ ਵਿੱਚ ਵੀ ਦੱਸ ਰਿਹਾ ਕਿ ਇਹਦੀ ਕਾਫੀ ਲੋਕਪ੍ਰਿਯਤਾ ਹੋ ਰਹੀ ਹੈ। ਟੋਰਾਂਟੋ ਤੋਂ ਕਈ ਰਿਪੋਰਟਸ ਆ ਰਹੀਆਂ ਕਿ ਉੱਥੇ ਜਿਹੜੀਆਂ ਅਸੌਲਟਸ ਨੇ ਵੱਧ ਗਈਆਂ ਨੇ, ਖਾਸ ਕਰ ਜਿਹੜੀਆਂ ਪਾਰਕਿੰਗ ਐਨਫੋਰਸਮੈਂਟ ਆਫੀਸਰਸ ਨੇ ਉਹਨਾਂ ਦੇ ਨਾਲ ਲੋਕ ਮਤਲਬ ਬੋਲ ਬੁਲਾਲਾ ਜ਼ਿਆਦਾ ਕਰਨ ਲੱਗ ਪਏ ਆ। ਇੱਕ ਡਿਸਟਰਬਿੰਗ ਟ੍ਰੈਂਡ ਆ ਵੀ ਜਿਹੜੇ ਪਾਰਕਿੰਗ ਕੋਈ ਬੰਦਾ ਟਿਕਟ ਦੇਣ ਆਇਆ ਪਾਰਕਿੰਗ ਦੀ ਕਾਰ ਦੇ ਉੱਤੇ, ਉਹਦੇ ਨਾਲ ਲੋਕ ਔਖੇ ਭਾਰੇ ਹੋ ਰਹੇ ਆ। ਜਿਹੜੇ ਅਸੌਲਟਸ ਨੇ ਪੀ ਈ ਓਜ਼ ਦੇ ਨਾਲ, ਉਹ ਵੀਹ ਸੌ ਇੱਕੀ ਦੇ ਵਿੱਚ ਛੇ ਸੀ, ਤੇਈ ਦੇ ਵਿੱਚ ਛਿਆਲੀ ਹੋ ਗਏ, ਤੇ ਜਿਹੜੇ ਹੁਣ ਜਿਹੜੇ ਆ ਉਹ ਇਸ ਵੇਲੇ ਅਜੇ ਪਹਿਲੇ ਪੰਜਾਂ ਮਹੀਨਿਆਂ ਦੇ ਵਿੱਚ ਹੀ ਜਿਹੜੇ ਮਿਡ ਜੁਲਾਈ ਤੱਕ, ਮਾਫੀ ਚਾਹੁੰਦੇ ਹਾਂ, ਸਾਢੇ ਛੇ ਮਹੀਨਿਆਂ ਦੇ ਵਿੱਚ ਸਤਾਈ ਹੋ ਚੁੱਕੇ ਆ। ਇਹਦਾ ਮਤਲਬ ਇਹ ਆ ਵੀ ਇਹ ਤੇਈ ਨਾਲੋਂ ਟੱਪ ਜਾਣਗੇ। ਜਿਹੜੇ ਪਾਰਕਿੰਗ ਟਿਕਟਸ ਦੇਣ ਵਾਲੇ ਲੋਕ ਨੇ ਉਹਨਾਂ ਦੇ ਉੱਤੇ ਅਸੌਲਟਸ ਦੇ ਵਿੱਚ ਵਾਧਾ ਹੋ ਗਿਆ। ਇੱਕੀ 'ਚ ਛੇ ਹੋਏ ਸੀ, ਬਾਈ 'ਚ ਛਿਆਲੀ ਹੋਏ ਸੀ, ਮਾਫੀ ਚਾਹੁੰਦੇ, ਜਿਹੜੇ ਤੇਈ 'ਚ ਛਿਆਲੀ ਹੋਏ ਸੀ ਤੇ ਐਤਕੀ ਹੁਣ ਤੱਕ ਸਤਾਈ ਹੋ ਚੁੱਕੇ ਆ। ਪੁਲਿਸ ਚੀਫ ਨੇ ਜਿਹੜੇ ਉਹਨਾਂ ਨੇ ਵੀ ਇਸ ਚੀਜ਼ ਨੂੰ ਕੰਡੈਮ ਕੀਤਾ ਕਿ ਇਸ ਤਰ੍ਹਾਂ ਦੇ ਹਮਲੇ ਜਿਹੜੇ ਆ ਉਹ ਨਹੀਂ ਹੋਣੇ ਚਾਹੀਦੇ, ਤੇ ਪਰ ਪਤਾ ਨਹੀਂ ਇਹ ਕੀ ਕਾਰਨ ਆ, ਇਹ ਬਹੁਤ ਜ਼ਿਆਦਾ ਇਹ ਚੀਜ਼ ਦੇ ਵਿੱਚ ਵਾਧਾ ਹੋਇਆ। ਜਿਹੜੇ ਪੀ ਈ ਓਸ ਨੇ ਉਹਨਾਂ ਨੂੰ ਅਸੌ ਮਤਲਬ ਕੁੱਟਮਾਰ ਕਰਕੇ ਕਈ ਵਾਰੀ ਮੈਡੀਕਲ ਕੇਅਰ ਦੀ ਲੋੜ ਪੈਂਦੀ ਆ, ਤੇ ਇਹਦੇ ਲਈ ਜਿਹੜੇ ਹੁਣ ਲੀਗਲ ਕਨਸੀਕੁਐਂਸ ਵੀ ਹੈਗੇ ਆ ਕਿ ਕਿਸੇ ਪੀ ਈ ਓ ਨੂੰ ਜਿਹੜਾ ਅਸੌਲਟ ਕਰਨਾ ਉਹਨੂੰ ਉਸੇ ਤਰੀਕੇ ਨਾਲ ਦੇਖਿਆ ਜਾਂਦਾ ਜਿੱਦਾਂ ਇੱਕ ਪੁਲਿਸ ਵਾਲੇ ਨੂੰ ਅਸੌਲਟ ਕਰਨਾ ਹੋਵੇ, ਤੇ ਫਿਰ ਉਹਦੇ ਵਿੱਚ ਜੇਲ੍ਹ ਵੀ ਆ ਤੇ ਜੁਰਮਾਨੇ ਵੀ ਆ। ਪਰ ਜਿਹੜੇ ਇਹਦਾ ਟ੍ਰੈਂਡ ਆ ਜਿਹੜਾ ਇਹ ਇਸ ਵੇਲੇ ਘਟ ਨਹੀਂ ਰਿਹਾ, ਸਗੋਂ ਵੱਧ ਰਿਹਾ। ਦੋਸਤੋ, ਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।